ਹਾਂਜੀ ਦੋਸਤੋ, ਇੱਕ ਆ ਤੁਹਾਡੇ ਨਾਲ ਮੈਂ ਸੂਚਨਾ ਸਾਂਝੀ ਕਰ ਰਿਹਾ। ਇਹ ਬੱਚਾ ਦੋਸਤੋ ਐਲਨਾਬਾਦ ਵਾਰਡ ਨੰਬਰ 4 ਦੇ ਵਿੱਚ ਰਹਿੰਦਾ ਸੀ। ਇਹ 13/8/2024 ਤੋਂ ਸ਼ਾਮ ਨੂੰ 5 ਵਜੇ ਸਾਈਕਲ ਚਲਾਉਂਦਾ ਘਰੋਂ ਨਿਕਲਿਆ ਦੋਸਤੋ, ਬਾਅਦ ਦੇ ਵਿੱਚ ਘਰ ਨਹੀਂ ਆਇਆ। ਸੋ ਦੋਸਤੋ, ਕਿਸੇ ਨੂੰ ਵੀ ਇਹ ਬੱਚਾ ਦਿਖਾਈ ਦਿੰਦਾ ਤੇ ਆ ਕੰਟੈਕਟ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਸੂਚਨਾ ਦੇ ਸਕਦੇ ਹੋ। ਇਹ ਐਲਨਾਬਾਦ ਵਾਰਡ ਨੰਬਰ 4 ਦੇ ਵਿੱਚ ਰਹਿੰਦਾ ਸੀ, ਘਰੇ ਨਹੀਂ ਆਇਆ ਦੋਸਤੋ। ਘਰ ਵਾਲੇ ਬਹੁਤ ਹੀ ਜ਼ਿਆਦਾ ਪਰੇਸ਼ਾਨ ਆ। ਇਹ ਕੰਟੈਕਟ ਨੰਬਰ ਦੇ ਰੱਖੇ ਆ ਦੋਸਤੋ ਘਰ ਪਰਿਵਾਰ ਦੇ ਸਾਰਿਆਂ ਦੇ। ਅਗਰ ਕਿਸੇ ਵੀ ਵੀਰ ਨੂੰ ਇਹ ਬੱਚਾ ਦਿਖਾਈ ਦਿੰਦਾ ਤੇ ਕੰਟੈਕਟ ਨੰਬਰਾਂ ਤੇ ਜ਼ਰੂਰ ਸੂਚਨਾ ਦਿਆ ਜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ ਤਾਂ ਕਿ ਇੱਕ ਪਰਿਵਾਰ ਨੂੰ ਉਹਨਾਂ ਦਾ ਬੱਚਾ ਮਿਲ ਸਕੇ, ਤੰਦਰੁਸਤ ਹੋਵੇ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ। ਇਹ ਕੰਟੈਕਟ ਨੰਬਰ ਦੇ ਰੱਖਿਆ ਦੋਸਤੋ, ਇਹਨਾਂ ਦੇ ਕੰਟੈਕਟ ਨੰਬਰਾਂ ਤੇ ਕੰਟੈਕਟ ਕਰਕੇ ਸੂਚਨਾ ਦਿਆ ਜੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਬਹੁਤ ਬਹੁਤ ਧੰਨਵਾਦ ਜੀ।